ਤੇ ਓਪੀਡੀ ਸੈਂਟਰ ਹੈ, ਜਿਹਦੇ ਚਾਰ ਸੌ ਦੀ ਓਪੀਡੀ ਹੈ ਸੈਕਟਰ ਪੰਤਾਲੀ।
ਹੂੰ।
ਉਹਦੇ 'ਚ ਬਾਈ ਡਾਕਟਰ ਸਪੈਸ਼ਲਿਸਟ ਬੈਠੇ ਨੇ। ਕਦੇ ਵੀ ਤੁਸੀਂ ਉੱਥੇ ਜਾ ਕੇ ਦੇਖੋ, ਉਹ ਸਾਰੇ ਡਾਕਟਰ ਉਹ ਨੇ, ਐਮਬੀਬੀਐਸ ਕੋਈ ਨਹੀਂ, ਐਮਡੀ ਜਾਂ ਡੀਐਮ ਡਾਕਟਰ ਬੈਠੇ ਨੇ।
ਹੂੰ। ਹੂੰ।
ਕੋਈ ਪਰਚੀ ਦਾ ਪੈਸਾ ਨਹੀਂ ਹੈ, ਕੋਈ ਚੈੱਕਅਪ ਦਾ ਪੈਸਾ ਨਹੀਂ।
ਹੂੰ।
ਉਹ ਸਾਡੇ ਡਾਕਟਰ ਜੋ ਦਵਾਈ ਲਿਖਦੇ ਆ, ਉਹਦੇ ਚੋਂ ਸੱਤਰ ਪਰਸੈਂਟ ਦਵਾਈ ਸਾਡੇ ਅੰਦਰ ਕਾਊਂਟਰ ਤੋਂ ਮਿਲਦੀ ਹੈ, ਜਿਹੜੀ ਤੇਰਾਂ ਰੁਪਏ ਪਰ ਡੇ ਚ ਮਿਲਦੀ ਹੈ।
ਹੂੰ। ਤੇਰਾਂ ਰੁਪਏ ਦੇ?
ਪਰ ਡੇ।
Okay, per day.
ਚਾਹੇ ਚਾਰ ਦਵਾਈਆਂ ਨੇ, ਚਾਹੇ ਤਿੰਨ ਨੇ, ਅਗਰ ਪੇਸ਼ੈਂਟ ਨੇ ਕਹਿੰਦਾ ਮੇਰੇ ਕੋਲ ਤੇਰਾਂ ਰੁਪਏ ਪਰ ਡੇ ਨਹੀਂ, ਤੇ ਉਹਦੀ ਦਵਾਈ ਉੱਥੇ ਫ੍ਰੀ ਮਿਲਦੀ। ਔਰ ਦੁਨੀਆ 'ਚ ਪਹਿਲੀ ਜਗ੍ਹਾ ਹੈ ਜਿੱਥੇ ਐਮ ਆਰ ਆਈ ਤਿੰਨ ਟੈਸਲਾ ਤੇ ਤੇਰਾਂ ਸੌ ਤੇਰਾਂ ਰੁਪਏ ਚ ਹੁੰਦੀ ਹੈ। ਮਾਰਕੀਟ ਜਿੱਥੇ ਮਰਜ਼ੀ ਚਲੇ ਜਾਓ ਤੁਸੀਂ, ਪਚਵੰਜਾ ਸੌ ਰੁਪਏ ਰੇਟ ਉਹਨਾਂ ਦਾ।
ਹੂੰ।
ਅਸੀਂ ਗੁਰੂ ਨਾਨਕ ਦੀ ਕਿਰਪਾ ਨਾਲ ਤੇਰਾਂ ਸੌ ਤੇਰਾਂ ਰੁਪਏ ਚ ਐਮ ਆਰ ਆਈ ਉੱਥੇ ਅਸੀਂ ਕਰਦੇ ਹਾਂ। ਉਸ ਤੋਂ ਬਾਅਦ ਫਿਰ ਜਿਹੜੇ ਪੇਸ਼ੈਂਟ ਸਰਜਰੀ ਵਾਲੇ ਨਿਕਲ ਜਾਂਦੇ, ਉਹ ਪਰਮਾਤਮਾ ਨੇ ਸਾਨੂੰ ਕਿਰਪਾ ਕੀਤੀ, ਚਾਰ ਸਾਲ ਹੋ ਗਏ, ਇੱਕ ਪੱਚੀ ਬੈੱਡਡ ਐਡਵਾਂਸ ਹਸਪੀਟਲ ਛੱਬੀ ਸੈਕਟਰ ਚ ਅਸੀਂ ਬਣਾਇਆ।
ਹੂੰ। ਓਕੇ।
ਤੇ ਉਹਦੇ ਵਿੱਚ ਸਾਨੂੰ ਇਹ ਸੀ ਵੀ ਜਿਹੜੇ ਗਰੀਬਾਂ ਦਾ ਆਪਰੇਸ਼ਨ ਹੈ, ਕਿਉਂਕਿ ਮਾਰਕੀਟ ਜੋ ਸਿਨੈਰੀਓ ਇਸ ਟਾਈਮ ਚੱਲ ਰਿਹਾ ਮੈਡੀਕਲ ਦੇ, ਜੋ ਐਕਸਪਲੋਇਟ ਕਰ ਰਹੇ ਆ ਜੋ ਇਸ ਸਿਸਟਮ, ਉਹਦੇ ਵਿੱਚ ਕੋਈ ਵੀ ਬੰਦਾ ਜੇ ਉਹਨਾਂ ਦੇ ਅੜਿੱਕੇ ਚੜ ਜਾਂਦਾ, ਬਹੁਤ ਬੁਰੀ ਹਾਲਤ ਹੈ।
ਹੂੰ।
ਅਸੀਂ ਉੱਥੇ ਇੱਕ ਟਰਾਂਸਪੇਰੈਂਟ ਸਿਸਟਮ ਰੱਖਿਆ। ਅਸੀਂ ਉੱਥੇ ਰੱਖਿਆ ਵੀ ਅਸੀਂ ਜੋ- ਜਿਹੜੀ ਜਿਵੇਂ ਗਾਲ ਬਲੈਡਰ ਸਟੋਨ ਹੋ ਗਿਆ, ਕਿਡਨੀ ਸਟੋਨ, ਯੂਟਰਸ ਮੋਲ, ਪ੍ਰੋਸਟੇਟ, ਹਰਨੀਆ, ਇਹ ਤੇਰਾਂ ਹਜ਼ਾਰ ਪਲੱਸ ਟੈਸਟ ਦੇ ਵਿੱਚ ਅਸੀਂ ਉੱਥੇ ਸਰਜਰੀ ਕਰ ਦਿੰਦੇ ਹਾਂ।
ਹੂੰ।
ਮਤਲਬ ਪੰਦਰਾਂ ਸੋਲਾਂ ਹਜ਼ਾਰ ਵਿੱਚ ਆਪਰੇਸ਼ਨ ਹੋ ਜਾਂਦਾ ਉਹਨਾਂ ਦਾ।
ਓਕੇ। ਹੂੰ।
ਤੇ ਸਾਲ ਵਿੱਚ ਦੋ ਮੌਕੇ ਇਹੋ ਜਿਹੇ ਹੁੰਦੇ ਆ, ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੁੰਦਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ।
ਹੂੰ। ਹੂੰ।
ਉਹ ਤੇਰਾਂ ਤੇਰਾਂ ਦਿਨ ਉਹ ਹਸਪਤਾਲ ਟੋਟਲ ਫ੍ਰੀ ਹੈ। ਫਿਰ ਤੇਰਾਂ ਹਜ਼ਾਰ ਵੀ ਨਹੀਂ ਹੁੰਦਾ ਟੋਟਲ। ਆਓ, ਗੁਰੂ ਨਾਨਕ ਘਰ ਆਪਰੇਸ਼ਨ ਕਰਾਓ।
ਹੂੰ।
ਕੋਈ ਕ੍ਰਾਈਟੇਰੀਆ ਨਹੀਂ, ਛੋਟਾ ਵੱਡਾ, ਗਰੀਬ ਅਮੀਰ, ਅਸੀਂ ਪੁੱਛਦੇ ਹੀ ਨਹੀਂ।
ਹੂੰ।
ਤੇ ਕਿਉਂਕਿ ਸਾਨੂੰ ਦੇਖੋ, ਇੱਕ ਪਾਸੇ ਸੰਗਤ ਦੇ ਇਲਾਜ ਕਰਨ ਦੀ, ਦੂਸਰੇ ਪਾਸੇ ਦੇਣੇ ਵਾਲਿਆਂ ਦੇ ਵੀ ਹੁੰਦੇ ਥੋੜੇ ਨੇ, ਪਰ ਸਾਰਿਆਂ ਨੂੰ ਕਵਰ ਕਰ ਜਾਂਦੇ ਆ।
ਹੂੰ।
ਤੇ ਸਾਡੇ ਕੋਲ ਉੱਥੇ ਵੀ ਇਕਵਿਪਮੈਂਟ ਜਿਹੜਾ ਇਸ ਟਾਈਮ ਤਿੰਨ ਕਰੋੜ ਦਾ ਇਕਵਿਪਮੈਂਟ ਉਹ ਵਾਲੀ ਹੈ ਹਸਪੀਟਲ ਵਿੱਚ।
ਹੂੰ।
ਮੈਡੀਸਨ ਸ਼ਾਪ ਹੈਗੀ ਜੀ, ਇਸ ਟਾਈਮ ਨਾਰਥ ਇੰਡੀਆ ਦੀ ਸਭ ਨਾਲੋਂ ਵੱਡੀ ਸ਼ਾਪ ਹੈ, ਸੱਤ ਸੌ ਪਲੱਸ ਬੰਦਾ ਉੱਥੇ ਦਵਾਈ ਰੋਜ਼ ਲੈ ਰਿਹਾ।
ਓਕੇ।
ਉੱਥੇ ਪੱਚੀ ਪਰਸੈਂਟ ਐਥੀਕਲ ਤੇ ਸੱਠ ਪਰਸੈਂਟ ਜਿਹੜਾ ਜੈਨਰਿਕ ਦਵਾਈਆਂ ਤੇ ਅਸੀਂ ਡਿਸਕਾਊਂਟ ਦਿੰਦੇ ਹਾਂ, ਜਿਹੜਾ ਕਿ ਪੋਸੀਬਲ ਹੀ ਨਹੀਂ, ਕੋਈ ਦੇ ਹੀ ਨਹੀਂ ਸਕਦਾ ਸਾਡੇ ਤੋਂ ਇਲਾਵਾ, ਕਿਉਂਕਿ ਅਸੀਂ ਵੀਹ ਪਰਸੈਂਟ ਤੇ ਖਰੀਦ ਕੇ ਪੰਜ ਪਰਸੈਂਟ ਪੱਲਿਓਂ ਦਿੰਦੇ, ਪੱਚੀ ਪਰਸੈਂਟ ਦਿੰਦੇ ਹਾਂ।
ਹੂੰ। ਹੂੰ।
ਜਦੋਂ ਸ਼ਾਪ ਮਹਾਰਾਜ ਨੇ ਖੁਲਵਾਈ ਤੇ ਬੜਾ ਸਾਡਾ ਵਿਰੋਧ ਵੀ ਹੋਇਆ, ਬੜੇ ਪ੍ਰੋਟੈਸਟ ਵੀ ਕੀਤੇ, ਸਾਡੇ ਸ਼ਾਪ ਦੇ ਬਾਹਰ ਗੁੰਡੇ ਵੀ ਖੜੇ ਕੀਤੇ।
ਹੂੰ। ਕਿਉਂ?
ਵੀ ਇਹ ਬੰਦ ਕਰਾਈ ਹੈ, ਨਹੀਂ ਤਾਂ ਸਾਡਾ ਕੰਮ ਖਰਾਬ।
ਧੰਦਾ ਖਤਮ ਹੋ ਜੂ ਫਿਰ।
ਉਹ ਹੱਕ ਖਤਮ ਖੁਤਮ ਤੇ ਕੀ ਹੁੰਦਾ, ਚਲੋ ਉਹਨਾਂ ਦਾ ਮਾਈਂਡ ਸੈਟ ਸੀ, ਉਹ ਇਕੱਠੇ ਸੀ, ਐਸੋਸੀਏਸ਼ਨ ਸੀ, ਉਹਨਾਂ ਬੜਾ ਕੁਝ ਕੀਤਾ।
ਹੂੰ।
ਸਪਲਾਇਰ ਨੂੰ ਬੰਦ ਕਰਤਾ ਵੀ ਕੋਈ ਇਹਨਾਂ ਨੂੰ ਦਵਾਈ ਨਹੀਂ ਦੇਗਾ, ਦਵਾਈ ਨਹੀਂ ਦੇਗਾ ਤੇ ਚਲੇ ਜਾਣਾ।
ਹੂੰ। ਹੂੰ।
ਤੇ ਗੱਲ ਇੱਕੋ ਹੀ ਹੈ ਵੀ ਜਿਹਦੇ ਜਿਹਦੇ ਹੱਥ ਸਿਰ ਤੇ ਗੁਰੂ ਨਾਨਕ ਸਾਹਿਬ ਦਾ ਹੱਥ ਹੋਵੇ। ਹੁਣ ਸਾਨੂੰ ਉਹ ਦੁਕਾਨ ਨੂੰ ਪੰਜ ਸਾਲ ਹੋਣ ਲੱਗੇ ਤੇ ਹੁਣ ਸਾਰੇ ਸੈਟਲਡ ਹੋ ਗਿਆ, ਸਾਰੇ ਹੁਣ ਠੰਡੇ ਹੋ ਕੇ ਬਹਿ ਗਏ। ਹੁਣ ਕੋਈ ਨਹੀਂ ਕਹਿੰਦਾ, ਗੁਰੂ ਨਾਨਕ ਸਾਹਿਬ ਦੀ ਚੱਲਦੀ ਹੈ। ਔਰ ਜਾ ਕੇ ਦੇਖੋ, ਅਗਰ ਤੁਸੀਂ ਦਵਾਈ ਲੈਣੀ ਹੈ ਤੇ ਘੱਟ ਤੋਂ ਘੱਟ ਹੀ ਤੁਹਾਨੂੰ ਘੰਟੇ ਤੋਂ ਡੇਢ ਘੰਟਾ ਲੱਗੇਗਾ।
ਇੰਨਾ ਰਸ਼ ਹੁੰਦਾ।
ਇੰਨਾ ਰਸ਼। ਅੱਠ ਕੁੜੀਆਂ ਤੇ ਬੈਠੀਆਂ ਜਿਹੜੀਆਂ ਕੰਪਿਊਟਰ ਤੇ ਬਿੱਲ ਬਣਾਉਂਦੀਆਂ, ਬਾਰਾਂ ਸੇਲਜ਼ਮੈਨ ਹੈਗੇ ਨੇ ਔਰ ਅਠੱਤੀ ਤੋਂ ਚਾਲੀ ਬੰਦਿਆਂ ਦਾ ਪੇਡ ਸਟਾਫ ਹੈ ਉੱਥੇ, ਜਿਹੜਾ ਉਸ ਦੁਕਾਨ ਤੇ ਕੰਮ ਕਰਦਾ।
ਹੂੰ। ਓਕੇ। ਹੂੰ।